ਮਾਲਵੇ ਦੇ ਦੁਕਾਨਦਾਰਾਂ ਦੇ ਨੱਕ ਦੇ ਵਿੱਚ ਲਿਆਂਦਾ ਹੋਇਆ ਸੀ ਇਹਨਾਂ ਚੋਰਾਂ ਨੇ ਦਮ, ਹੁਣ ਚੱਕ ਲਏ ਪੁਲਿਸ ਨੇ। ਤੁਸੀਂ ਜੁੜੇ ਹੋ khabarnama ਦੇ ਨਾਲ, ਖਬਰਾਂ ਵਾਲਾ ਭਾਈ ਜਗਤਾਰ ਸਿੰਘ ਤੁਹਾਡਾ ਸਵਾਗਤ ਕਰਦਾ ਏ। ਬੀਤੇ ਦਿਨੀ ਫਰੀਦਕੋਟ ਦੇ ਵਿੱਚ ਕਈ ਚੋਰੀ ਦੀਆਂ ਘਟਨਾਵਾਂ ਹੋਈਆਂ। ਲਗਾਤਾਰ ਫਰੀਦਕੋਟ ਪੁਲਿਸ ਉੱਪਰ ਸਵਾਲ ਖੜੇ ਹੋ ਰਹੇ ਸੀ ਕਿ ਚੋਰਾਂ ਨੂੰ ਨਹੀਂ ਫੜਿਆ ਜਾ ਰਿਹਾ ਅਤੇ ਫਰੀਦਕੋਟ ਪੁਲਿਸ ਵੱਲੋਂ ਹੁਣ ਇਹਨਾਂ ਚੋਰਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਏ। ਅੱਜ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਵਿੱਚ ਐਸਪੀ ਮਨਵਿੰਦਰ ਵੀਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਜੋ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਗਏ ਸਨ, ਚੋਰੀ ਕੀਤੀ ਗਈ ਸੀ। ਅਸੀਂ ਉਸ ਤੋਂ ਪਹਿਲਾਂ ਇੱਕ ਇਲੈਕਟ੍ਰੋਨਿਕ ਦੁਕਾਨ ਦੇ ਉੱਪਰ ਵੀ ਚੋਰੀ ਕੀਤੀ ਸੀ। ਦੁਕਾਨਾਂ ਦੇ ਵਿੱਚ ਚੋਰੀ ਕਰਨ ਵਾਲੇ ਚੋਰ ਗਰੋਹ ਦੇ ਅੱਠ ਮੈਂਬਰਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਕੋਲੋਂ ਦੋ ਗੱਡੀਆਂ ਅਤੇ ਤੇਜ਼ਧਾਰ ਹਥਿਆਰ ਦੇ ਨਾਲ ਜੋ ਚੋਰੀ ਚੋਰੀ ਕੀਤਾ ਹੋਇਆ ਸਮਾਨ ਉਹ ਵੀ ਬਰਾਮਦ ਕਰ ਲਿਆ ਗਿਆ। ਉਹਨਾਂ ਕਿਹਾ ਕਿ ਇਹਨਾਂ ਦੇ ਉੱਪਰ ਵੱਖ-ਵੱਖ ਮੁਕੱਦਮੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਨੇ ਅਤੇ ਇਹਨਾਂ ਵੱਲੋਂ ਮਾਲਵੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ, ਇਹਨਾਂ ਵੱਲੋਂ ਕਿਹੜੀਆਂ ਹੋਰ ਚੋਰੀਆਂ ਕੀਤੀਆਂ ਗਈਆਂ ਨੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਐਸਪੀ ਮਨਵਿੰਦਰ ਵੀਰ ਸਿੰਘ।
ਪਿਛਲੇ ਦਿਨਾਂ ਦੇ ਵਿੱਚ ਉੱਨੀ ਵੀਹ ਦੀ ਦਰਮਿਆਨੀ ਰਾਤ ਨੂੰ ਇੱਕ ਫਰੀਦਕੋਟ ਸ਼ਹਿਰ ਦੇ ਵਿੱਚ ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਸਿਟੀ ਫਰੀਦਕੋਟ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈਗੀ ਐਸਪੀਡੀ ਤੇ ਡੀਐਸਪੀ ਫਰੀਦਕੋਟ ਦੇ ਅੰਦਰ ਜਿਹੜੀਆਂ ਟੀਮਾਂ ਇੰਚਾਰਜ ਸੀਆਈਏ, ਐਸਐਚਓ ਸਿਟੀ ਤੇ ਹੋਰ ਟੀਮਾਂ ਬਣਾ ਕੇ ਜਿਹੜੇ ਮੁਕੱਦਮਾ ਟਰੇਸ ਕਰਨ ਲਈ ਜਿਹੜੀ ਟੈਕਨੀਕਲ ਇਨਪੁਟ ਦੇ ਬਿਹਾਫ ਤੇ ਤੇ ਹਿਊਮਨ ਰਿਸੋਰਸ ਤੇ ਜਿਹੜੀ ਹੈਗੀ ਆ, ਉਹਦੇ 'ਚ ਕੱਲ ਰਾਤ ਨੂੰ ਇੱਕ ਸਕਾਰਪੀਓ ਗੱਡੀ ਦੇ ਪੰਜ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਆ ਸਿਟੀ ਪੁਲਿਸ ਨੇ, ਜਿਹਦੇ ਵਿੱਚ ਹੈਗਾ ਵਿਲੀਅਮ, ਜੋਰਾ ਬਾਬਾ, ਯੁਵਰਾਜ, ਅਰਸ਼ਦੀਪ, ਸ਼ਿਵਮ ਤੇ ਆਕਾਸ਼। ਇਹਨਾਂ ਨੂੰ ਸਕਾਰਪੀਓ ਗੱਡੀ ਤੋਂ ਜਦੋਂ ਅਰੈਸਟ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਤਿੰਨ ਸਾਥੀ ਜਿਹੜੇ ਫਿਰੋਜ਼ਪੁਰ ਰੋਡ ਤੇ ਇਨੋਵਾ ਗੱਡੀ ਦੇ ਵਿੱਚ ਇਹਨਾਂ ਦੀ ਵੇਟ ਕਰ ਰਹੇ ਆ ਜਿਹੜੇ। ਫਿਰ ਉਹ ਜਿਹੜੇ ਤਿੰਨ ਲੜਕੇ ਹੈਗੇ ਆਕਾਸ਼, ਅਮਰੀਕ ਤੇ ਲਵਪ੍ਰੀਤ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਜਿਹੜੀਆਂ ਉਸ ਰਾਤ ਬੈਟਰੀਆਂ, ਇਨਵਰਟਰ, ਐਲ ਸੀ ਡੀ, ਹੋਰ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ ਗਈਆਂ ਸੀਗੀਆਂ, ਉਹ ਉਹਨਾਂ ਗੱਡੀਆਂ ਦੇ ਵਿੱਚੋਂ ਹੀ ਬਰਾਮਦ ਕੀਤੀਆਂ ਗਈਆਂ। ਤੇ ਜਿਹੜੀ ਹੈਗੀ ਸਕਾਰਪੀਓ ਗੱਡੀ ਜਿਹੜੀ ਉਹ ਵੀ ਚੋਰੀ ਦੀ ਪਾਈ ਗਈ, ਇਨੋਵਾ ਗੱਡੀ ਵੀ ਜਿਹੜੀ ਹੈਗੀ ਚੋਰੀ ਦੀ ਕੀਤੀ। ਇਹਨਾਂ ਦੀ ਜਿਹੜੀ ਹੋਰ ਡਿਟੇਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਜਿਹੜਾ ਇਹਦੇ ਵਿੱਚ ਇੱਕ ਅਮਰੀਕ ਸਿੰਘ ਆ, ਇਹ ਕਬਾੜ ਦੀਆਂ ਗੱਡੀਆਂ ਵੇਚਣ ਦਾ ਧੰਦਾ ਕਰਦਾ ਵਾ ਤੇ ਇਹ ਕਬਾੜ ਦੇ ਵਿੱਚ ਜਿਹੜੀ ਗੱਡੀ ਹੈਗੀ ਆ ਉਹਨੂੰ ਲਿਆ ਕੇ ਚੋਰੀ ਦੀ ਵਾਰਦਾਤ ਕਰਕੇ ਫਿਰ ਉੱਥੇ ਕਬਾੜ ਦੇ ਡਰੰਪ ਤੇ ਲਾ ਦਿੰਦਾ।
ਬਾਕੀ ਅਮਰੀਕ ਜਿਹੜਾ ਹੈਗਾ ਇਹ ਤੇ ਲੁਧਿਆਣੇ ਦਾ ਰਹਿਣ ਵਾਲਾ ਹੈਗਾ ਵਾ ਜੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਜਿਹੜਾ ਵਿਲੀਅਮ ਹੈਗਾ ਇਹ ਫਿਰੋਜ਼ਪੁਰ ਦਾ ਵਾ, ਜ਼ੋਰਾ ਬਾਬਾ ਵੀ ਫਿਰੋਜ਼ਪੁਰ ਦਾ ਹੈਗਾ। ਜ਼ਿਆਦਾਤਰ ਫਿਰੋਜ਼ਪੁਰ ਦੇ ਆ, ਯੁਵਰਾਜ, ਅਰਸ਼ਦੀਪ ਫਿਰੋਜ਼ਪੁਰ ਦਾ ਵਾ ਜਿਹੜੇ ਹੈਗੇ ਆ। ਅਮਰੀਕ ਹੀ ਲੁਧਿਆਣੇ ਦਾ ਵਾ, ਬਾਕੀ ਸਾਰੇ ਜਿਹੜੇ ਹੈਗੇ ਫਿਰੋਜ਼ਪੁਰ ਦੇ ਹੈਗੇ।
ਨਹੀਂ ਸਰ, ਫਰੀਦਕੋਟ ਤੋਂ।
ਇਹਨਾਂ ਤੇ ਜਿਹੜੇ ਹੈਗੇ ਆ, ਜਿਹੜੇ ਆਲਰੇਡੀ ਕ੍ਰਿਮੀਨਲ ਜਿਹੜੇ ਹੈਗੇ ਕੇਸ ਵੀ ਦਰਜ ਹੈਗੇ ਚੋਰੀਆਂ ਡਕੈਤੀਆਂ ਦੇ। ਜਿਵੇਂ ਵਿਲੀਅਮ ਹੈਗਾ, ਇਹਦੇ ਤੇ ਦਸ ਮੁਕੱਦਮੇ ਦਰਜ ਆ। ਜੋਰਾ ਬਾਬਾ ਜਿਹੜਾ ਹੈਗਾ, ਇਹਦੇ ਤੇ ਕਰੀਬ ਗਿਆਰਾਂ ਮੁਕੱਦਮੇ ਦਰਜ ਆ। ਜਿਹੜਾ ਅਮਰੀਕ ਲੁਧਿਆਣੇ ਵਾਲਾ ਹੈਗਾ, ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਦਰਜ ਹੈਗੇ।
ਸਰ, ਬਰਾਮਦਗੀਆਂ ਕੀ ਕੀ ਹੋਈਆਂ? ਕਿਉਂਕਿ ਉਦੋਂ ਜਦੋਂ ਚੋਰੀ ਹੋਈ ਸੀ ਤਾਂ ਅ, ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦਾ ਕੈਸ਼ ਵੀ ਚੋਰੀ ਹੋਇਆ ਸੀ, ਇਸ ਤੋਂ ਇਲਾਵਾ ਕੁਝ ਜਿਹੜੇ ਇਲੈਕਟ੍ਰਿਕ ਉਪਕਰਨ ਸੀ ਉਹ।
ਹਾਂਜੀ, ਉਹ 'ਚ ਬਰਾਮਦਗੀ ਦੇ ਵਿੱਚ ਜਿਹੜੀ ਹੈਗੀ ਆ, ਤਿੰਨ ਇਨਵਰਟਰ ਬੈਟਰੀ ਹੈਗੇ ਜੀ, ਇੱਕ ਇਨਵਰਟਰ ਹੈਗਾ, ਦੋ ਏਸੀ ਸਮੇਤ ਸਟੈਪਲਾਈਜ਼ਰ, ਦੋ ਐਲ ਸੀ ਡੀ, ਇੱਕ ਸਕਾਰਪੀਓ ਗੱਡੀ, ਇੱਕ ਇਨੋਵਾ ਗੱਡੀ ਤੇ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਜਿਹੜੇ ਹੈਗੇ ਆ ਤੇਜ਼ਧਾਰ ਹਥਿਆਰ ਪਏ ਸੀ, ਜਿਹੜੇ ਉਹ ਅੱਗੇ ਰਣਨੀਤੀ ਲਈ ਤਿਆਰ ਕਰ ਰਹੇ ਸੀ ਵੀ ਅਸੀਂ ਹੋਰ ਕੋਈ ਵਾਰਦਾਤ ਕਰਨੀ ਹੈ।
ਇਹਨਾਂ ਹੋਰ ਵੀ ਕਿਤੇ ਵਾਰਦਾਤਾਂ ਕੀਤੀਆਂ ਸੀ ਇਸ ਤੋਂ ਪਹਿਲਾਂ?
ਆਹ ਦੱਸਿਆ ਹੈਗਾ ਤੁਹਾਨੂੰ ਜੀ ਆਲਰੇਡੀ, ਇਹਨਾਂ ਤੇ ਕਾਫੀ ਮੁਕੱਦਮੇ ਦਰਜ ਹੈਗੇ ਆ ਆਲਰੇਡੀ।
ਸਾਥ ਦਾ ਮਾਮਲਾ ਵੀ ਇਹਨਾਂ ਨੇ ਕੀਤਾ ਕਿ ਉਹ ਸਰ ਵੱਖਰਾ ਹੈ?
ਉਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਜੇ ਚੱਲ ਰਹੀ ਸਾਡੀ, ਅਜੇ ਇੰਨਾ ਕਲੀਅਰ ਨਹੀਂ ਹੋਇਆ।
ਸਰ, ਕਰੀਬ ਇੱਕ ਡੇਢ ਮਹੀਨਾ ਪਹਿਲਾਂ ਫਰੀਦਕੋਟ ਵਿੱਚ ਲਗਾਤਾਰ ਚੋਰੀਆਂ ਹੋਈਆਂ ਸੀ, ਤੋਂ ਅ, ਦੋ ਰਾਤਾਂ ਲਗਾਤਾਰ ਚੋਰੀਆਂ ਹੋਈਆਂ ਸੀ। ਕੀ ਉਸ ਮਾਮਲੇ ਵਿੱਚ ਇਹਨਾਂ ਦੀ ਕੋਈ ਇਨਵੋਲਵਮੈਂਟ ਹੈ? ਕਿਉਂਕਿ ਲਗਭਗ ਇਸੇ ਪੈਟਰਨ ਤੇ ਹੋਈ ਚੋਰੀਆਂ ਹੋਈਆਂ।
ਦੇਖੋ, ਜਿਹੜੀ ਹੁਣ ਤੱਕ ਦੀ ਜਿਹੜੀ ਸਾਡੀ ਫਰੀਦਕੋਟ ਪੁਲਿਸ ਦੀ ਜਿਹੜੀਆਂ ਵੱਖ ਵੱਖ ਟੀਮਾਂ ਬਣਾਈਆਂ, ਇਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਮੁਸਤੈਦੀ ਦੇ ਨਾਲ ਜਿਹੜੇ ਅੱਠ ਬੰਦੇ ਜਿਹੜੇ ਹੈਗੇ ਆ ਇਹ ਗ੍ਰਿਫਤਾਰ ਕੀਤੇ ਹੈਗੇ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜਿਹੜੀ ਇਮੀਡੀਏਟ ਜਿੰਨੀ ਕਿ ਚੀਜ਼ ਪੁੱਛਗਿੱਛ ਦੀ ਆਈ, ਉਹ ਤੁਹਾਨੂੰ ਦੱਸੀ ਗਈ ਆ। ਬਾਕੀ ਸਾਡੀ ਸਾਰੀਆਂ ਟੀਮਾਂ ਜਿਹੜੀਆਂ ਇੰਸਪੈਕਟਰ ਸੀ ਆਈ ਏ ਤੇ ਐਸ ਐਚ ਓ ਸਿਟੀ ਆ, ਉਹ ਕਰ ਰਹੇ ਹੈਗੇ ਆ। ਜਿਵੇਂ ਜਿਵੇਂ ਅੱਗੇ ਅਪਡੇਟਸ ਆਉਂਦੀ ਆ, ਉਵੇਂ ਮੈਂ ਤੁਹਾਨੂੰ ਦੱਸ।